ਪਿਆਰੇ ਵਿਦਿਆਰਥੀਓ, ਅੱਜ ਦਾ ਸਾਡਾ ਟੌਪਿਕ ਹੈ ਭਾਰਤੀ ਸ਼ਾਸਨ ਵਿਵਸਥਾ ਜਾਂ ਭਾਰਤੀ ਸੰਵਿਧਾਨ ਦੀਆਂ ਲੋਕਤੰਤਰੀ ਵਿਸ਼ੇਸ਼ਤਾਵਾਂ। ਸੋ ਇਹ ਕੁਐਸਚਨ ਇਦਾਂ ਵੀ ਆ ਸਕਦਾ ਆ, ਭਾਰਤੀ ਸ਼ਾਸਨ ਵਿਵਸਥਾ ਦੀਆਂ ਲੋਕਤੰਤਰੀ ਵਿਸ਼ੇਸ਼ਤਾਵਾਂ ਜਾਂ ਫਿਰ ਭਾਰਤੀ ਸੰਵਿਧਾਨ ਦੀਆਂ ਲੋਕਤੰਤਰੀ ਵਿਸ਼ੇਸ਼ਤਾਵਾਂ ਵੀ ਪੁੱਛਿਆ ਜਾ ਸਕਦਾ ਆ। ਸੋ ਆਨਸਰ ਸੇਮ ਆ। ਸੋ ਆਓ ਸਟਾਰਟ ਕਰਦੇ ਹਾਂ ਕਿ ਭਾਰਤੀ ਸ਼ਾਸਨ ਵਿਵਸਥਾ ਜਿਹੜੀ ਆ ਜਾਂ ਭਾਰਤੀ ਸੰਵਿਧਾਨ ਹੈ ਜਿਹੜਾ, ਉਹ ਕਿਸ ਤਰ੍ਹਾਂ ਦੀ ਸ਼ਾਸਨ ਪ੍ਰਣਾਲੀ ਦੀ ਵਿਵਸਥਾ ਕਰਦਾ ਆ, ਉਹਦੀਆਂ ਵਿਸ਼ੇਸ਼ਤਾਵਾਂ ਆਪਾਂ ਕਰਨੀਆਂ ਨੇ। ਸੋ ਭਾਰਤੀ ਸ਼ਾਸਨ ਵਿਵਸਥਾ ਦੀਆਂ ਜਿਹੜੀਆਂ ਵਿਸ਼ੇਸ਼ਤਾਵਾਂ ਨੇ, ਪਹਿਲੀ ਵਿਸ਼ੇਸ਼ਤਾ ਆ ਭਾਰਤ ਵਿੱਚ ਸਰਵਉੱਚ ਸ਼ਕਤੀ ਦਾ ਸੋਮਾ ਲੋਕ ਹਨ। ਸੋ ਜੇਕਰ ਅਸੀਂ ਭਾਰਤੀ ਸ਼ਾਸਨ ਵਿਵਸਥਾ ਦੀ ਗੱਲ ਕਰੀਏ ਜਾਂ ਭਾਰਤੀ ਸੰਵਿਧਾਨ ਦੀ ਗੱਲ ਕਰੀਏ, ਤਾਂ ਉਹਦੀ ਲੋਕਤੰਤਰੀ ਵਿਸ਼ੇਸ਼ਤਾ ਪਹਿਲੀ ਇਹ ਆ ਕਿ ਭਾਰਤ ਵਿੱਚ ਸਰਵਉੱਚ ਸ਼ਕਤੀ ਦਾ ਸੋਮਾ ਕੀ ਹੈ? ਲੋਕ ਨੇ। ਹੁਣ ਦੇਖਿਆ ਜਾਵੇ ਤਾਂ ਭਾਰਤ ਵਿੱਚ ਸਰਵਉੱਚ ਸ਼ਕਤੀ ਹੈ ਕੀ ਆ? ਸਰਵਉੱਚ ਸ਼ਕਤੀ ਜਿਹੜੀ ਹੈ ਸੰਵਿਧਾਨ ਆ, ਯਾਨੀ ਕਿ ਸੰਵਿਧਾਨ ਜਿਹੜਾ ਆ ਉਹ ਸਰਵਉੱਚ ਆ। ਪਰੰਤੂ ਉਹ ਸੰਵਿਧਾਨ ਜਿਹੜਾ ਆ ਉਹ ਬਣਾਇਆ ਕਿਹਨੇ ਆ? ਭਾਰਤ ਵਿੱਚ ਸਰਵਉੱਚ ਸ਼ਕਤੀ ਦਾ ਸੋਮਾ ਲੋਕ ਹਨ, ਯਾਨੀ ਕਿ ਭਾਰਤ ਵਿੱਚ ਜਿਹੜੀ ਸਰਵਉੱਚ ਸ਼ਕਤੀ ਦਾ ਜਿਹੜਾ ਸੋਰਸ ਆ, ਸੋਮਾ ਆ, ਉਹ ਲੋਕ ਨੇ। ਯਾਨੀ ਕਿ ਜੇਕਰ ਆਪਾਂ ਗੱਲ ਕਰੀਏ ਕਿ ਭਾਰਤ ਦਾ ਸ਼ਾਸਨ ਪ੍ਰਬੰਧ ਜਿਹੜਾ ਸੰਵਿਧਾਨ ਦੇ ਅਨੁਸਾਰ ਚਲਾਇਆ ਜਾਂਦਾ ਆ, ਤੇ ਉਹ ਸੰਵਿਧਾਨ ਬਣਾਇਆ ਕਿਹਨੇ ਆ? ਲੋਕਾਂ ਦੇ ਪ੍ਰਤੀਨਿਧੀਆਂ ਨੇ, ਜਿਹੜੇ ਕਿ ਕੈਬਨਿਟ ਮਿਸ਼ਨ ਪਲਾਨ ਦੇ ਅੰਤਰਗਤ ਜਿਹੜੀ ਸੰਵਿਧਾਨ ਸਭਾ ਬਣਾਈ ਗਈ ਸੀ ਆਜ਼ਾਦੀ ਤੋਂ ਪਹਿਲਾਂ, ਉਹ ਸੰਵਿਧਾਨ ਸਭਾ ਦਾ ਨਿਰਮਾਣ ਲੋਕਾਂ ਨੇ ਕੀਤਾ ਸੀ। ਉਹ ਸੰਵਿਧਾਨ ਸਭਾ ਦੇ ਮੈਂਬਰਾਂ ਦੀ ਜਿਹੜੀ ਚੋਣ ਆ ਲੋਕਾਂ ਨੇ ਕੀਤੀ ਸੀ। ਇਸ ਕਰਕੇ ਉਹ ਸੰਵਿਧਾਨ ਸਭਾ ਨੇ ਜਿਹੜਾ ਸੰਵਿਧਾਨ ਬਣਾਇਆ ਆ, ਉਸ ਸੰਵਿਧਾਨ ਦੀ ਜਿਹੜੀ ਪ੍ਰਸਤਾਵਨਾ ਆ ਉਹਦੇ ਸ਼ੁਰੂਆਤੀ ਸ਼ਬਦ ਕੀ ਨੇ? ਅਸੀਂ ਭਾਰਤ ਦੇ ਲੋਕ। ਯਾਨੀ ਕਿ ਜਿਹੜੀ ਸੰਵਿਧਾਨ ਸਭਾ ਨੇ ਸੰਵਿਧਾਨ ਦਾ ਨਿਰਮਾਣ ਕੀਤਾ ਆ, ਉਹਨਾਂ ਨੇ ਇਹਦੀ ਸ਼ਬਦਾਵਲੀ ਇਸ ਤਰੀਕੇ ਦੀ ਰੱਖੀ ਆ, ਅਸੀਂ ਭਾਰਤ ਦੇ ਲੋਕ ਭਾਰਤ ਨੂੰ ਪ੍ਰਭੂ ਸੱਤਾ ਸੰਪੰਨ, ਸਮਾਜਵਾਦ, ਧਰਮ ਨਿਰਪੇਖ, ਲੋਕਤੰਤਰ ਗਣਰਾਜ ਬਣਾਉਣ ਲਈ ਵਚਨਬੱਧ ਹਾਂ। ਤੇ ਇਸ ਤੋਂ ਇਲਾਵਾ ਇਹਦੇ ਵਿੱਚ ਸਮਾਨਤਾ ਦੀ ਗੱਲ ਕੀਤੀ ਗਈ ਹੈ, ਸੁਤੰਤਰਤਾ ਦੀ ਗੱਲ ਕੀਤੀ ਗਈ, ਨਿਆਂ ਦੀ ਗੱਲ ਕੀਤੀ ਗਈ ਹੈ, ਭਾਈਚਾਰੇ ਦੀ ਗੱਲ ਕੀਤੀ ਗਈ ਹੈ। ਤੇ ਅਖੀਰ ਤੇ ਸ਼ਬਦ ਕੀ ਨੇ ਪ੍ਰਸਤਾਵਨਾ ਦੇ ਕਿ ਅਸੀਂ ਅੱਜ ਇਸ ਦਿਨ 26 ਨਵੰਬਰ 1949 ਨੂੰ ਇਸ ਸੰਵਿਧਾਨ ਨੂੰ ਸਵੀਕਾਰ, ਅਧਿਨਿਯਮਿਤ ਅਤੇ ਆਤਮ ਅਰਪਿਤ ਕਰਦੇ ਹਾਂ। ਯਾਨੀ ਕਿ ਇਹ ਸੰਵਿਧਾਨ ਜਿਹੜਾ ਅਸੀਂ ਬਣਾਇਆ ਆ, ਇਹਨੂੰ ਅਸੀਂ ਇਸ ਸੰਵਿਧਾਨ ਨੂੰ ਅਸੀਂ ਖੁਦ ਨੂੰ ਸੌਂਪਦੇ ਹਾਂ, ਅਸੀਂ ਇਹਨੂੰ ਐਕਸੈਪਟ ਕਰਦੇ ਹਾਂ। ਸੋ 26 ਨਵੰਬਰ 1949 ਵਾਲੇ ਦਿਨ ਜਿਹੜਾ ਆ ਭਾਰਤ ਦਾ ਸੰਵਿਧਾਨ ਬਣ ਕੇ ਤਿਆਰ ਹੋ ਗਿਆ ਸੀ। ਉਸ ਦਿਨ ਸੰਵਿਧਾਨ ਸਭਾ ਦੇ ਸਾਰੇ ਮੈਂਬਰਾਂ ਨੇ ਇਹਦੇ ਉੱਪਰ ਦਸਤਖਤ ਕੀਤੇ ਸੀਗੇ ਤੇ ਇਸ ਕਰਕੇ 26 ਨਵੰਬਰ 1949 ਨੂੰ ਭਾਰਤ ਦਾ ਸੰਵਿਧਾਨ ਬਣ ਕੇ ਤਿਆਰ ਹੋ ਗਿਆ। ਸੋ ਇਸ ਕਰਕੇ ਜਿਹੜਾ ਸੰਵਿਧਾਨ ਬਣਾਇਆ ਗਿਆ ਆ, ਸੰਵਿਧਾਨ ਸਰਵਉੱਚ ਆ, ਪਰ ਉਹ ਸੰਵਿਧਾਨ ਨੂੰ ਬਣਾਉਣ ਵਾਲੇ ਕੌਣ ਨੇ? ਲੋਕ ਨੇ। ਅਸੀਂ ਲੋਕ ਆ ਜਿਨ੍ਹਾਂ ਨੇ ਸੰਵਿਧਾਨ ਸਭਾ ਬਣਾਈ ਆ ਤੇ ਉਸ ਸੰਵਿਧਾਨ ਸਭਾ ਨੇ ਸੰਵਿਧਾਨ ਦਾ ਨਿਰਮਾਣ ਕੀਤਾ ਆ। ਸੋ ਇਸ ਕਰਕੇ ਭਾਰਤ ਵਿੱਚ ਜਿਹੜੀ ਸਰਵਉੱਚ ਸ਼ਕਤੀ ਆ ਉਹਦਾ ਸੋਮਾ ਕੀ ਹੈ? ਲੋਕ ਨੇ। ਲੋਕਾਂ ਨੇ ਜਿਹੜਾ ਸੰਵਿਧਾਨ ਸਭਾ ਬਣਾਈ ਤੇ ਉਸ ਸੰਵਿਧਾਨ ਸਭਾ ਨੇ ਸੰਵਿਧਾਨ ਦਾ ਨਿਰਮਾਣ ਕੀਤਾ। ਸੈਕੰਡ ਪੁਆਇੰਟ ਆ ਜਾਂਦਾ ਸਰਵਜਨਕ ਬਾਲਗ ਮਤ ਅਧਿਕਾਰ।
ਯਾਨੀ ਕਿ ਜੇਕਰ ਅਸੀਂ ਦੇਖੀਏ ਸਾਡੇ ਸੰਵਿਧਾਨ ਦੀ ਜਿਹੜੀ ਧਾਰਾ 326 ਹੈ, ਉਹਦੇ ਅਨੁਸਾਰ ਉਹਦੇ ਵਿੱਚ ਲਿਖਿਆ ਗਿਆ ਕਿ ਲੋਕ ਸਭਾ ਤੇ ਰਾਜ ਸਭਾਵਾਂ ਦੀ ਚੋਣ ਜਿਹੜੀ ਹੈ ਇੱਕ ਬਾਲਗ ਮਤ ਅਧਿਕਾਰ ਦੇ ਆਧਾਰ ਤੇ ਕੀਤੀ ਜਾਵੇਗੀ। ਸੋ ਸਾਡੇ ਸੰਵਿਧਾਨ ਦੇ ਵਿੱਚ ਮੈਂਸ਼ਨ ਹੈ ਕਲੀਅਰਲੀ ਕਿ ਜਿਹੜੇ ਲੋਕ ਸਭਾ ਦੀ ਚੋਣ ਆ ਤੇ ਰਾਜ ਵਿਧਾਨ ਸਭਾਵਾਂ ਦੀ ਜਿਹੜੀ ਚੋਣਾਂ ਨੇ, ਉਹ ਚੋਣਾਂ ਜਿਹੜੀਆਂ ਨੇ ਉਹ ਸਰਵਜਨਕ ਬਾਲਗ ਮਤ ਅਧਿਕਾਰ ਦੇ ਆਧਾਰ ਤੇ ਕੀਤੀ ਜਾਏਗੀ। ਯਾਨੀ ਕਹਿਣ ਦਾ ਮਤਲਬ ਕੀ ਹੈ ਕਿ ਸਰਵਜਨਕ ਦਾ ਮਤਲਬ ਆ ਸਾਰੇ ਜਣੇ, ਬਾਲਗ ਮਤ ਅਧਿਕਾਰ, ਬਾਲਗ ਦਾ ਮਤਲਬ ਆ ਕਿ ਹਰ ਇੱਕ ਵਿਅਕਤੀ ਜਿਹਦੀ ਉਮਰ 18 ਸਾਲ ਜਾਂ ਉਸ ਤੋਂ ਉੱਪਰ ਆ। ਮਤ ਅਧਿਕਾਰ ਮੀਨਸ ਵੋਟ ਪਾਉਣ ਦਾ ਅਧਿਕਾਰ, ਯਾਨੀ ਕਿ ਕੋਈ ਵੀ ਵਿਅਕਤੀ ਜਿਹਦੀ ਉਮਰ 18 ਸਾਲ ਜਾਂ ਉਸ ਤੋਂ ਉੱਪਰ ਆ, ਉਹਨੂੰ ਲੋਕ ਸਭਾ ਅਤੇ ਵਿਧਾਨ ਸਭਾਵਾਂ ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਵਿੱਚ ਵੋਟ ਪਾਉਣ ਦਾ ਹੱਕ ਆ। ਸੋ ਇਸ ਕਰਕੇ ਸਾਡੇ ਸੰਵਿਧਾਨ ਦੇ ਵਿੱਚ ਧਾਰਾ 326 ਦੇ ਵਿੱਚ ਕਲੀਅਰਲੀ ਇਹ ਗੱਲ ਲਿਖੀ ਗਈ ਆ ਕਿ ਹਰ ਇੱਕ ਵਿਅਕਤੀ ਜਿਹੜਾ ਆ ਜਿਹਦੀ ਉਮਰ 18 ਸਾਲ ਜਾਂ ਉਸ ਤੋਂ ਉੱਪਰ ਆ, ਉਹਨੂੰ ਵੋਟ ਪਾਉਣ ਦਾ ਹੱਕ ਆ। ਸੋ ਇਹ ਸਾਡੇ ਸੰਵਿਧਾਨ ਦੀ, ਸਾਡੀ ਸ਼ਾਸਨ ਪ੍ਰਣਾਲੀ ਦੀ ਦੂਜੀ ਵਿਸ਼ੇਸ਼ਤਾ ਹੈ। ਤੀਸਰਾ ਪੁਆਇੰਟ ਹੈ ਮੌਲਿਕ ਅਧਿਕਾਰ, ਯਾਨੀ ਕਿ ਸਾਡਾ ਸੰਵਿਧਾਨ ਜਿਹੜਾ ਆ ਉਹ ਮੌਲਿਕ ਅਧਿਕਾਰਾਂ ਦੀ ਵਿਵਸਥਾ ਕਰਦਾ ਆ, ਨਾਗਰਿਕਾਂ ਦੇ ਮੌਲਿਕ ਅਧਿਕਾਰ, ਸਾਡੇ ਮੌਲਿਕ ਅਧਿਕਾਰ। ਸੋ ਸਾਡੇ ਸੰਵਿਧਾਨ ਦੇ ਤੀਸਰੇ ਭਾਗ ਦੇ ਵਿੱਚ ਅਨੁਛੇਦ 12 ਤੋਂ ਲੈ ਕੇ 35 ਤੱਕ ਮੌਲਿਕ ਅਧਿਕਾਰ ਦਰਜ ਨੇ। ਸੋ ਸਾਡੇ ਸੰਵਿਧਾਨ ਦੇ ਟੋਟਲ 395 ਅਨੁਛੇਦ ਨੇ, 12 ਅਨੁਸੂਚੀਆਂ ਨੇ, 22 ਭਾਗ ਆ। ਤੇ ਤੀਸਰੇ ਅਧਿਆਏ ਦੇ ਵਿੱਚ, ਥਰਡ ਚੈਪਟਰ ਦੇ ਵਿੱਚ ਅਨੁਛੇਦ 12 ਤੋਂ ਲੈ ਕੇ 35 ਤੱਕ ਮੌਲਿਕ ਅਧਿਕਾਰ ਦਰਜ ਨੇ। ਜਿਹੜਾ ਮੌਲਿਕ ਅਧਿਕਾਰਾਂ ਦਾ ਵਰਗੀਕਰਨ ਆ ਅਨੁਛੇਦ 14 ਤੋਂ ਸ਼ੁਰੂ ਹੁੰਦਾ ਹੈ। ਅਨੁਛੇਦ 12 ਤੇ 13 ਦੇ ਵਿੱਚ ਸਟੇਟ ਵਰਡ ਨੂੰ ਐਕਸਪਲੇਨ ਕੀਤਾ ਗਿਆ ਕਿ ਰਾਜ ਸ਼ਬਦ ਦਾ ਮਤਲਬ ਕੀ ਹੈਗਾ ਆ। ਸੋ ਇਸ ਕਰਕੇ ਵਰਗੀਕਰਨ ਜਿਹੜਾ ਆ 14 ਤੋਂ ਲੈ ਕੇ 32 ਤੱਕ ਆ, ਪਰੰਤੂ ਟੋਟਲ ਮੌਲਿਕ ਅਧਿਕਾਰਾਂ ਵਾਲਾ ਅਧਿਆਇ ਜਿਹੜਾ ਆ ਉਹ ਅਨੁਛੇਦ 12 ਤੋਂ ਲੈ ਕੇ 35 ਤੱਕ ਆ। ਸੋ ਸੰਵਿਧਾਨ ਦੇ ਤੀਸਰੇ ਭਾਗ ਦੇ ਵਿੱਚ ਅਨੁਛੇਦ 12 ਤੋਂ ਲੈ ਕੇ 35 ਤੱਕ ਸਾਡੇ ਮੌਲਿਕ ਅਧਿਕਾਰ ਦਰਜ ਨੇ। ਸਾਡਾ ਸੰਵਿਧਾਨ ਸਾਨੂੰ 6 ਤਰ੍ਹਾਂ ਦੇ ਮੌਲਿਕ ਅਧਿਕਾਰ ਦਿੰਦਾ ਆ। ਉਹਨਾਂ ਵਿੱਚ ਕਿਹੜੇ-ਕਿਹੜੇ ਨੇ? ਉਹ 6 ਮੌਲਿਕ ਅਧਿਕਾਰ ਕਿਹੜੇ-ਕਿਹੜੇ ਨੇ? ਸਮਾਨਤਾ ਦਾ ਅਧਿਕਾਰ ਆ, ਸੁਤੰਤਰਤਾ ਦਾ ਅਧਿਕਾਰ, ਸ਼ੋਸ਼ਣ ਦੇ ਵਿਰੁੱਧ ਅਧਿਕਾਰ, ਧਾਰਮਿਕ ਸੁਤੰਤਰਤਾ ਦਾ ਅਧਿਕਾਰ, ਸੱਭਿਆਚਾਰਕ ਅਤੇ ਵਿੱਦਿਅਕ ਅਧਿਕਾਰ ਜਿਹੜਾ ਕਿ ਘੱਟ ਗਿਣਤੀਆਂ ਦੇ ਨੇ, ਤੇ ਛੇਵਾਂ ਮੌਲਿਕ ਅਧਿਕਾਰ ਹੈ ਸੰਵਿਧਾਨਿਕ ਉਪਚਾਰਾਂ ਦਾ ਅਧਿਕਾਰ। ਸੋ ਇਹ ਸਾਰੇ ਮੌਲਿਕ ਅਧਿਕਾਰ ਜਿਹੜੇ ਨੇ, 6 ਦੇ 6 ਮੌਲਿਕ ਅਧਿਕਾਰ ਜਿਹੜੇ ਸਾਨੂੰ ਪ੍ਰਾਪਤ ਆ ਤੇ ਸਿਰਫ ਇਹੀ ਅਧਿਕਾਰ ਪ੍ਰਾਪਤ ਆ, ਇਹਨਾਂ ਤੋਂ ਇਲਾਵਾ ਸਾਨੂੰ ਹੋਰ ਕੋਈ ਅਧਿਕਾਰ ਪ੍ਰਾਪਤ ਨਹੀਂ ਹੈਗੇ, ਕੋਈ ਕੁਦਰਤੀ ਅਧਿਕਾਰਾਂ ਦਾ ਕਨਸੈਪਟ ਨਹੀਂ ਹੈਗਾ। ਸੋ ਸਾਨੂੰ ਉਹੀ ਅਧਿਕਾਰ ਪ੍ਰਾਪਤ ਹੈ ਜਿਹੜੇ ਸਾਡੇ ਸੰਵਿਧਾਨ ਵਿੱਚ ਦਰਜ ਨੇ ਤੇ ਇਹਨਾਂ ਮੌਲਿਕ ਅਧਿਕਾਰਾਂ ਨੂੰ ਬੜੀ ਡਿਟੇਲ ਦੇ ਵਿੱਚ ਅਨੁਛੇਦ 14 ਤੋਂ ਲੈ ਕੇ ਤੇ 32 ਤੱਕ ਇਹਨਾਂ ਮੌਲਿਕ ਅਧਿਕਾਰਾਂ ਨੂੰ ਡਿਟੇਲ ਦੇ ਵਿੱਚ ਸਮੇਤ ਅਪਵਾਦ ਵੀ ਕਿਹੜੀਆਂ ਹਾਲਤਾਂ ਵਿੱਚ ਇਸ ਮੌਲਿਕ ਅਧਿਕਾਰ ਸਾਨੂੰ ਪ੍ਰਾਪਤ ਨਹੀਂ ਹੋਣਗੇ ਜਾਂ ਕਿਹੜੀਆਂ ਹਾਲਤਾਂ ਵਿੱਚ ਇਹਨਾਂ ਉੱਤੇ ਪਾਬੰਦੀ ਵੀ ਲਗਾਈ ਜਾ ਸਕਦੀ ਹੈ, ਉਹਨਾਂ ਹਾਲਤਾਂ ਦਾ ਵੀ ਜ਼ਿਕਰ ਹੈ। ਸੋ ਇਸ ਕਰਕੇ ਬੜੀ ਡਿਟੇਲ ਦੇ ਵਿੱਚ ਮੌਲਿਕ ਅਧਿਕਾਰ ਜਿਹੜੇ ਆ ਉਹ ਸਾਡੇ ਸੰਵਿਧਾਨ ਦੇ ਵਿੱਚ ਦਰਜ ਨੇ।
ਸੋ ਨੈਕਸਟ ਵਿਸ਼ੇਸ਼ਤਾ ਆ ਜਾਂਦੀ ਆ ਕੇਂਦਰ ਤੇ ਰਾਜਾਂ ਵਿੱਚ ਜ਼ਿੰਮੇਵਾਰ ਸਰਕਾਰਾਂ। ਸੋ ਭਾਰਤੀ ਸ਼ਾਸਨ ਵਿਵਸਥਾ ਜਾਂ ਭਾਰਤੀ ਸੰਵਿਧਾਨ ਦੀ ਇੱਕ ਹੋਰ ਲੋਕਤੰਤਰੀ ਵਿਸ਼ੇਸ਼ਤਾ ਕੀ ਹੈ ਕਿ ਕੇਂਦਰ ਤੇ ਰਾਜਾਂ ਵਿੱਚ ਜ਼ਿੰਮੇਵਾਰ ਸਰਕਾਰਾਂ ਦੀ ਵਿਵਸਥਾ ਕੀਤੀ ਗਈ ਹੈ। ਜ਼ਿੰਮੇਵਾਰ ਸਰਕਾਰਾਂ ਮਤਲਬ ਕਿ ਕੇਂਦਰ ਸਰਕਾਰ ਅਤੇ ਰਾਜ ਸਰਕਾਰਾਂ ਜਿਹੜੀਆਂ ਨੇ, ਉਹਨਾਂ ਦੀ ਚੋਣ ਲੋਕਾਂ ਦੁਆਰਾ ਹੋਏਗੀ ਤੇ ਲੋਕਾਂ ਅੱਗੇ ਉਹ ਸਰਕਾਰਾਂ ਜ਼ਿੰਮੇਵਾਰ ਨੇ, ਕਿਉਂਕਿ ਭਾਰਤੀ ਸ਼ਾਸਨ ਪ੍ਰਣਾਲੀ ਜਿਹੜੀ ਹੈ, ਇਹਦੇ ਵਿੱਚ ਆਪਾਂ ਗੱਲ ਕੀਤੀ ਹੁਣੇ ਕਿ ਲੋਕ ਸਭਾ ਅਤੇ ਰਾਜ ਵਿਧਾਨ ਸਭਾਵਾਂ ਜਿਹੜੀਆਂ ਨੇ, ਉਹਨਾਂ ਦੇ ਮੈਂਬਰਾਂ ਦੀ ਚੋਣ ਲੋਕਾਂ ਦੁਆਰਾ ਕੀਤੀ ਜਾਂਦੀ ਹੈ। ਇਸ ਕਰਕੇ ਕਹਿਣ ਦਾ ਮਤਲਬ ਇਹ ਆ ਵੀ ਕੇਂਦਰ ਸਰਕਾਰ ਅਤੇ ਰਾਜ ਸਰਕਾਰਾਂ ਜਿਹੜੀਆਂ ਨੇ, ਉਹਨਾਂ ਨੂੰ ਚੁਣਨ ਦਾ ਹੱਕ ਲੋਕਾਂ ਕੋਲ ਆ। ਇਸ ਕਰਕੇ ਉਹਨਾਂ ਸਰਕਾਰਾਂ ਨੂੰ ਲੋਕਾਂ ਅੱਗੇ ਜਵਾਬਦੇਹ ਹੋਣਾ ਪੈਂਦਾ ਆ, ਕਿਉਂਕਿ ਉਹਨਾਂ ਨੂੰ ਹਰ 5 ਸਾਲ ਬਾਅਦ ਜਾ ਕੇ ਲੋਕਾਂ ਕੋਲ ਵੋਟ ਮੰਗਣੇ ਪੈਂਦੇ ਨੇ ਉਹਨਾਂ ਨੂੰ। ਇਸ ਕਰਕੇ ਜੇ ਵੋਟ ਮੰਗਣੇ ਆ ਤੇ ਇਸ ਕਰਕੇ ਉਹਨਾਂ ਦੀ ਜ਼ਿੰਮੇਵਾਰੀ ਵੀ ਬਣਦੀ ਆ। ਲੋਕ ਉਹਨਾਂ ਨੂੰ ਕੁਐਸਚਨ ਕਰਦੇ ਆ ਵੀ ਤੁਸੀਂ ਕਿਹੜੇ-ਕਿਹੜੇ ਪ੍ਰੋਮਿਸਿਸ ਕੀਤੇ ਸੀ ਤੇ ਕਿਹੜੇ ਪੂਰੇ ਕੀਤੇ ਤੇ ਕਿਹੜੇ ਨਹੀਂ ਕੀਤੇ। ਸੋ ਇਸ ਕਰਕੇ ਸਾਡੇ ਸੰਵਿਧਾਨ ਦੇ ਵਿੱਚ ਮੈਂਸ਼ਨ ਕੀਤਾ ਗਿਆ ਕਿ ਕੇਂਦਰ ਸਰਕਾਰ ਅਤੇ ਰਾਜ ਸਰਕਾਰਾਂ ਜਿਹੜੀਆਂ ਨੇ, ਉਹਨਾਂ ਦੀ ਨਿਯੁਕਤੀ ਜਿਹੜੀ ਆ, ਉਹਨਾਂ ਦੀ ਚੋਣ ਜਿਹੜੀ ਆ, ਉਹ 5 ਸਾਲ ਵਾਸਤੇ ਕੀਤੀ ਜਾਂਦੀ ਹੈ ਤੇ ਹਰ 5 ਸਾਲ ਬਾਅਦ ਆਮ ਚੋਣਾਂ ਜਿਹੜੀਆਂ ਹੁੰਦੀਆਂ ਨੇ। ਹਰ 5 ਸਾਲ ਬਾਅਦ ਲੋਕ ਸਭਾ ਚੋਣ ਹੁੰਦੀ ਹੈ, ਹਰ 5 ਸਾਲਾਂ ਬਾਅਦ ਹਰ ਰਾਜ ਦੀ ਵਿਧਾਨ ਸਭਾ ਦੀ ਜਿਹੜੀ ਇਲੈਕਸ਼ਨ ਹੁੰਦੀ ਹੈ। ਨੈਕਸਟ ਪੁਆਇੰਟ ਆ ਜਾਂਦਾ ਸੁਤੰਤਰ, ਨਿਰਪੱਖ ਅਤੇ ਪਾਰਦਰਸ਼ੀ ਚੋਣਾਂ ਦੀ ਵਿਵਸਥਾ। ਯਾਨੀ ਕਿ ਇੰਡੀਆ ਦੇ ਵਿੱਚ ਜਿਹੜਾ ਇਲੈਕਸ਼ਨ ਸਿਸਟਮ ਆ, ਕਿ ਜਿੰਨੀਆਂ ਵੀ ਇਲੈਕਸ਼ਨਸ ਹੁੰਦੀਆਂ, ਚਾਹੇ ਲੋਕ ਸਭਾ ਦੀ ਚੋਣ ਆ, ਚਾਹੇ ਵਿਧਾਨ ਸਭਾ ਦੀ ਚੋਣ ਆ, ਚਾਹੇ ਸਥਾਨਕ ਪੱਧਰ ਤੇ ਪੰਚਾਇਤਾਂ ਦੀ ਜਾਂ ਨਗਰ ਨਿਗਮ ਦੀਆਂ ਇਲੈਕਸ਼ਨਸ ਨੇ, ਉਹ ਇਲੈਕਸ਼ਨਸ ਜਿਹੜੀਆਂ ਨੇ, ਜਿੱਦਾਂ ਹੁਣ ਸਾਡੇ ਸੰਵਿਧਾਨ ਦੀ ਧਾਰਾ 324 ਦੇ ਵਿੱਚ ਲਿਖਿਆ ਗਿਆ ਆ ਕਿ ਧਾਰਾ 324 ਦੇ ਅਧੀਨ ਚੋਣਾਂ ਦੇ ਨਿਰੀਖਣ, ਨਿਰਦੇਸ਼ਨ ਅਤੇ ਕੰਟਰੋਲ ਵਾਸਤੇ ਇੱਕ ਸੁਤੰਤਰ ਚੋਣ ਆਯੋਗ ਦੀ ਵਿਵਸਥਾ ਕੀਤੀ ਗਈ ਹੈ। ਯਾਨੀ ਕਿ ਇਲੈਕਸ਼ਨ ਕਮਿਸ਼ਨ ਜਿਹੜਾ ਆ, ਉਹਦੀ ਵਿਵਸਥਾ ਕੀਤੀ ਗਈ ਹੈ, ਜਿਹੜਾ ਕਿ ਇਲੈਕਸ਼ਨ ਨੂੰ ਸੁਤੰਤਰ ਤਰੀਕੇ ਨਾਲ, ਨਿਰਪੱਖ ਤਰੀਕੇ ਨਾਲ ਅਤੇ ਟਰਾਂਸਪੇਰੈਂਟ ਮੈਨਰ ਦੇ ਨਾਲ, ਪਾਰਦਰਸ਼ੀ ਤਰੀਕੇ ਦੇ ਨਾਲ ਚੋਣਾਂ ਕੰਡਕਟ ਕਰਾਉਣ ਦੀ ਜ਼ਿੰਮੇਵਾਰੀ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਆ। ਤਿੰਨ ਮੈਂਬਰੀ ਚੋਣ ਕਮਿਸ਼ਨ ਜਿਹੜਾ, ਉਹਦੀ ਵਿਵਸਥਾ ਕੀਤੀ ਗਈ ਆ। ਇੱਕ ਚੀਫ ਇਲੈਕਸ਼ਨ ਕਮਿਸ਼ਨਰ ਹੁੰਦਾ ਆ ਤੇ ਦੂਸਰੇ ਦੋ ਅਦਰ ਇਲੈਕਸ਼ਨ ਕਮਿਸ਼ਨਰਸ ਹੁੰਦੇ ਨੇ, ਇੱਕ ਮੁੱਖ ਚੋਣ ਕਮਿਸ਼ਨਰ ਅਤੇ ਦੂਜੇ ਦੋ ਕਮਿਸ਼ਨਰ, ਚੋਣ ਕਮਿਸ਼ਨਰ। ਸੋ ਇਸ ਤਰੀਕੇ ਨਾਲ ਤਿੰਨ ਮੈਂਬਰੀ ਚੋਣ ਕਮਿਸ਼ਨ ਦੀ ਵਿਵਸਥਾ ਕੀਤੀ ਗਈ ਹੈ ਤੇ ਤਿੰਨ ਮੈਂਬਰੀ ਚੋਣ ਕਮਿਸ਼ਨ ਜਿਹੜਾ ਆ, ਇਹਦਾ ਕੰਮ ਕੀ ਆ? ਜਿੰਨੀਆਂ ਵੀ ਇਲੈਕਸ਼ਨਸ ਇੰਡੀਆ ਦੇ ਵਿੱਚ ਕੰਡਕਟ ਹੁੰਦੀਆਂ ਨੇ, ਉਹਨਾਂ ਸਾਰਿਆਂ ਇਲੈਕਸ਼ਨਸ ਨੂੰ ਸੁਤੰਤਰ ਤਰੀਕੇ ਨਾਲ, ਨਿਰਪੱਖ ਤਰੀਕੇ ਨਾਲ ਅਤੇ ਪਾਰਦਰਸ਼ੀ ਤਰੀਕੇ ਨਾਲ ਕਰਾਉਣ ਦੀ ਜ਼ਿੰਮੇਵਾਰੀ ਜਿਹੜੀ ਆ, ਉਹ ਚੋਣ ਆਯੋਗ ਦੀ ਆ ਤੇ ਇਸ ਚੀਜ਼ ਦੀ ਵਿਵਸਥਾ ਜਿਹੜੀ ਆ, ਸਾਡੇ ਸੰਵਿਧਾਨ ਦੀ ਧਾਰਾ 324 ਦੇ ਵਿੱਚ ਕੀਤੀ ਗਈ ਹੈ। ਨੈਕਸਟ ਪੁਆਇੰਟ ਆ ਜਾਂਦਾ ਸੁਤੰਤਰ ਨਿਆਂਪਾਲਿਕਾ। ਯਾਨੀ ਕਿ ਸਾਡੇ ਸਿਸਟਮ ਦੇ ਵਿੱਚ ਸਾਡਾ ਜਿਹੜਾ ਸੰਵਿਧਾਨ ਆ ਜਾਂ ਸਾਡੀ ਸ਼ਾਸਨ ਪ੍ਰਣਾਲੀ ਆ, ਉਹਦੀ ਅਗਲੀ ਵਿਸ਼ੇਸ਼ਤਾ ਕੀ ਹੈ ਕਿ ਸੁਤੰਤਰ ਨਿਆਂਪਾਲਿਕਾ ਦੀ ਵਿਵਸਥਾ ਕੀਤੀ ਗਈ ਹੈ। ਸੁਤੰਤਰ ਨਿਆਂਪਾਲਿਕਾ ਦਾ ਮਤਲਬ ਇਹ ਆ ਕਿ ਜਿਹੜੀਆਂ ਅਦਾਲਤਾਂ ਨੇ, ਉਹਨਾਂ ਨੂੰ ਰਾਜਨੀਤਿਕ ਕੰਟਰੋਲ ਤੋਂ ਮੁਕਤ ਰੱਖਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਦੇ ਵਾਸਤੇ ਕੀ ਵਿਵਸਥਾਵਾਂ ਕੀਤੀਆਂ ਗਈਆਂ ਨੇ ਕਿ ਜੱਜ ਜਿਹੜੇ ਨੇ, ਉਹ ਬਿਨਾਂ ਕਿਸੇ ਪੱਖਪਾਤ ਦੇ, ਨਿਰਪੱਖ ਰਹਿ ਕੇ, ਬਿਨਾਂ ਕਿਸੇ ਡਰ ਦੇ ਫੈਸਲਾ ਕਰਨ।
ਸੋ ਉਹਨਾਂ ਦੀ ਨਿਯੁਕਤੀ ਦੀ ਨਿਰਪੱਖ ਵਿਧੀ ਜਿਹੜੀ ਅਡਾਪਟ ਕੀਤੀ ਜਾਂਦੀ ਹੈ। ਉਹਨਾਂ ਦਾ ਲੰਬਾ ਕਾਰਜਕਾਲ ਹੁੰਦਾ ਹੈ, ਜਿੱਦਾਂ ਕਿ ਸੁਪਰੀਮ ਕੋਰਟ ਦੇ ਜੱਜ ਜਿਹੜੇ 65 ਸਾਲ ਦੀ ਉਮਰ ਤੱਕ ਆਪਣੇ ਅਹੁਦੇ ਤੇ ਰਹਿੰਦੇ ਨੇ ਤੇ ਹਾਈ ਕੋਰਟ ਦੇ ਜੱਜ ਜਿਹੜੇ 62 ਸਾਲ ਦੀ ਉਮਰ ਤੱਕ ਆਪਣੇ ਅਹੁਦੇ ਤੇ ਰਹਿੰਦੇ ਆ। ਫਿਰ ਉਹਨਾਂ ਨੂੰ ਚੰਗੀਆਂ ਤਨਖਾਹਾਂ ਮਿਲਦੀਆਂ ਆ, ਬਹੁਤ ਸਾਰੇ ਭੱਤੇ ਮਿਲਦੇ ਨੇ, ਰਹਿਣ ਵਾਸਤੇ ਸਰਕਾਰੀ ਨਿਵਾਸ ਸਥਾਨ ਮਿਲਦਾ ਆ। ਸੋ ਜੱਜਾਂ ਦੀ ਜਿਹੜੀ ਸੁਤੰਤਰਤਾ ਆ ਜਾਂ ਉਹਨਾਂ ਦੀ ਨਿਰਪੱਖਤਾ ਨੂੰ ਯਕੀਨੀ ਬਣਾਉਣ ਵਾਸਤੇ ਇੱਕ ਇਹ ਚੀਜ਼ ਕੰਡੀਸ਼ਨ ਰੱਖੀ ਗਈ ਹੈ ਕਿ ਰਿਟਾਇਰ ਹੋਣ ਤੋਂ ਬਾਅਦ ਉਹ ਕਿਸੇ ਅਦਾਲਤ ਦੇ ਵਿੱਚ ਵਕਾਲਤ ਨਹੀਂ ਕਰ ਸਕਦੇ। ਸੋ ਤਾਂ ਕਿ ਉਹ ਆਪਣਾ ਕੰਮ ਜਿਹੜਾ ਨਿਰਪੱਖ ਤਰੀਕੇ ਨਾਲ ਕਰਨ, ਉਹਨਾਂ ਉੱਪਰ ਕੋਈ ਪੋਲੀਟੀਕਲ ਪ੍ਰੈਸ਼ਰ ਨਾ ਹੋਵੇ ਕਿ ਮੈਂ ਸਰਕਾਰ ਤੋਂ ਕੋਈ ਅਹੁਦਾ ਲੈਣਾ ਆ, ਉਹ ਸਰਕਾਰ ਦੇ ਪੱਖ ਦੇ ਵਿੱਚ ਫੈਸਲਾ ਨਾ ਦੇਣ, ਠੀਕ ਹੈ, ਨਿਰਪੱਖ ਹੋ ਕੇ ਫੈਸਲਾ ਕਰਨ। ਸੋ ਇਸ ਕਰਕੇ ਇਹ ਵਿਵਸਥਾਵਾਂ ਜਿਹੜੀਆਂ ਨੇ, ਉਹ ਸੁਤੰਤਰਤਾ ਜਿਹੜੀ ਹੈ ਨਿਆਂਪਾਲਿਕਾ ਦੀ, ਉਹਨੂੰ ਯਕੀਨੀ ਬਣਾਉਣ ਵਾਸਤੇ ਕੀਤੀਆਂ ਗਈਆਂ ਨੇ। ਨੈਕਸਟ ਪੁਆਇੰਟ ਆ ਜਾਂਦਾ ਕਾਨੂੰਨ ਦਾ ਸ਼ਾਸਨ। ਯਾਨੀ ਕਿ ਭਾਰਤੀ ਸ਼ਾਸਨ ਪ੍ਰਣਾਲੀ ਦੀ ਵਿਸ਼ੇਸ਼ਤਾ ਆ ਕਿ ਇੱਥੇ ਕਾਨੂੰਨ ਦਾ ਸ਼ਾਸਨ ਆ, ਕਿਸੇ ਇੱਕ ਵਿਅਕਤੀ ਦਾ ਸ਼ਾਸਨ ਨਹੀਂ ਆ, ਕਿਸੇ ਸ਼ਾਸਕ ਦਾ ਸ਼ਾਸਨ ਨਹੀਂ ਆ, ਕਾਨੂੰਨ ਦਾ ਸ਼ਾਸਨ ਆ। ਯਾਨੀ ਕਿ ਕਾਨੂੰਨ ਸਾਰਿਆਂ ਵਾਸਤੇ ਸਮਾਨ ਆ, ਸਾਰਿਆਂ ਵਾਸਤੇ ਇੱਕ ਹੀ ਕਾਨੂੰਨ ਆ, ਸਾਰਿਆਂ ਉੱਤੇ ਸੇਮ ਕਾਨੂੰਨ ਲਾਗੂ ਹੁੰਦਾ ਆ। ਤੇ ਜੇਕਰ ਕੋਈ ਵਿਅਕਤੀ ਜਾਂ ਕੋਈ ਸੰਗਠਨ ਜਾਂ ਸਰਕਾਰ ਵੀ ਕਾਨੂੰਨ ਦੀ ਉਲੰਘਣਾ ਕਰਦੀ ਹੈ, ਤਾਂ ਉਹਦੇ ਵਾਸਤੇ ਜਿਹੜਾ ਆ ਨਿਆਂਪਾਲਿਕਾ ਜਿਹੜੀ ਆ, ਉਹ ਕਾਨੂੰਨ ਦੀ ਰਾਖੀ ਵਾਸਤੇ ਵਚਨਬੱਧ ਆ। ਸੋ ਇਸ ਕਰਕੇ ਕਾਨੂੰਨ ਦੇ ਅਨੁਸਾਰ ਹਰ ਇੱਕ ਵਿਅਕਤੀ ਵਾਸਤੇ ਇਕੁਅਲ ਪਨਿਸ਼ਮੈਂਟ ਆ। ਜਿਹੜਾ ਵੀ ਵਿਅਕਤੀ ਕਿਸੇ ਕਾਨੂੰਨ ਦੀ ਉਲੰਘਣਾ ਕਰਦਾ ਆ, ਉਹਦੇ ਵਾਸਤੇ ਸੇਮ ਪਨਿਸ਼ਮੈਂਟ ਦੀ ਪ੍ਰੋਵੀਜ਼ਨ ਆ। ਇਹ ਤੋਂ ਇਲਾਵਾ ਕਾਨੂੰਨ ਜਿਹੜਾ ਆ, ਉਹ ਵਿਅਕਤੀਆਂ ਦੇ ਅਧਿਕਾਰਾਂ ਤੇ ਸੁਤੰਤਰਤਾਵਾਂ ਦੀ ਰਾਖੀ ਕਰਦਾ ਹੈ। ਸੋ ਸਾਡੇ ਜਿੰਨੇ ਵੀ ਅਧਿਕਾਰ, 6 ਮੌਲਿਕ ਅਧਿਕਾਰ ਨੇ, ਤੇ ਸਾਡੇ ਸੰਵਿਧਾਨ ਦਾ ਜਿਹੜਾ ਅਨੁਛੇਦ 19 ਆ, ਉਹਦੇ ਵਿੱਚ 6 ਤਰ੍ਹਾਂ ਦੀਆਂ ਸੁਤੰਤਰਤਾਵਾਂ ਦੀ ਗੱਲ ਕੀਤੀ ਗਈ ਹੈ, ਨਾਗਰਿਕਾਂ ਦੀਆਂ ਸੁਤੰਤਰਤਾਵਾਂ ਦੀ। ਸੋ ਕਾਨੂੰਨ ਜਿਹੜਾ ਆ, ਸਾਡੇ ਅਧਿਕਾਰ ਅਤੇ ਸਾਡੀਆਂ ਸੁਤੰਤਰਤਾਵਾਂ ਦੀ ਰਾਖੀ ਵਾਸਤੇ ਵਚਨਬੱਧ ਆ। ਜੇਕਰ ਕਿਸੇ ਵਿਅਕਤੀ ਨੂੰ ਲੱਗਦਾ ਹੈ ਕਿ ਉਹਦੇ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਹੈ, ਕੋਈ ਵਿਅਕਤੀ ਜਾਂ ਕੋਈ ਸੰਗਠਨ ਜਾਂ ਸਰਕਾਰ ਵੀ ਜਿਹੜੀ ਹੈ ਉਹਨਾਂ ਦੇ ਅਧਿਕਾਰ ਅਤੇ ਸੁਤੰਤਰਤਾਵਾਂ ਦੀ ਉਲੰਘਣਾ ਕਰ ਰਹੀ ਹੈ, ਤਾਂ ਲੋਕ ਅਦਾਲਤਾਂ ਵਿੱਚ ਜਾ ਸਕਦੇ ਨੇ। ਸੋ ਕਾਨੂੰਨ ਜਿਹੜਾ ਆ, ਉਹ ਲੋਕਾਂ ਦੇ ਅਧਿਕਾਰਾਂ ਅਤੇ ਸੁਤੰਤਰਤਾਵਾਂ ਦੀ ਰਾਖੀ ਕਰਦਾ ਹੈ। ਨੈਕਸਟ ਪੁਆਇੰਟ ਆ ਜਾਂਦਾ ਵਿਰੋਧ ਦਾ ਸਤਿਕਾਰ। ਸੋ ਭਾਰਤੀ ਸ਼ਾਸਨ ਪ੍ਰਣਾਲੀ ਦੀ ਇੱਕ ਵਿਸ਼ੇਸ਼ਤਾ ਇਹ ਆ ਕਿ ਇੱਥੇ ਵਿਰੋਧ ਦਾ ਸਤਿਕਾਰ ਕੀਤਾ ਜਾਂਦਾ, ਯਾਨੀ ਕਿ ਇੱਕ ਪੋਲੀਟੀਕਲ ਪਾਰਟੀ ਜਿਹੜੀ ਹੈ ਰੂਲਿੰਗ ਪਾਰਟੀ ਬਣਦੀ ਆ ਤੇ ਸੈਕੰਡ ਲਾਰਜੈਸਟ ਪਾਰਟੀ ਜਿਹੜੀ ਉਹਨੂੰ ਵਿਰੋਧੀ ਦਲ ਦਾ ਦਰਜਾ ਮਿਲਦਾ ਆ, ਤੇ ਬਾਕੀ ਸਾਰੀਆਂ ਪਾਰਟੀਆਂ ਜਿਹੜੀਆਂ ਹਾਰ ਜਾਂਦੀਆਂ ਨੇ, ਉਹ ਵੀ ਵਿਰੋਧੀ ਦਲ ਦੇ ਤੌਰ ਤੇ ਕੰਮ ਕਰਦੀਆਂ ਨੇ। ਤੇ ਵਿਰੋਧੀ ਦਲ ਜਿਹੜੇ ਆ, ਉਹ ਲੋਕਤੰਤਰੀ ਜਿਹੜਾ ਭਾਰਤੀ ਲੋਕਤੰਤਰ ਆ, ਇਹਦੇ ਵਿੱਚ ਬੜੀ ਅਹਿਮ ਭੂਮਿਕਾ ਨਿਭਾਉਂਦੇ ਨੇ। ਉਹ ਸਰਕਾਰ ਨੂੰ ਤਾਨਾਸ਼ਾਹ ਬਣਨ ਤੋਂ ਰੋਕਦੇ ਆ, ਉਹ ਸਰਕਾਰ ਦੀਆਂ ਗਲਤ ਨੀਤੀਆਂ ਦੀ ਆਲੋਚਨਾ ਕਰਦੇ ਆ, ਸਰਕਾਰ ਦੇ ਮਾੜੇ ਕੰਮ ਜਿਹੜੇ ਆ ਉਹਨਾਂ ਦੀ ਆਲੋਚਨਾ ਕਰਦੇ ਆ, ਉਹਨੂੰ ਗਲਤ ਕੰਮ ਕਰਨ ਤੋਂ ਰੋਕਦੇ ਆ, ਸਰਕਾਰ ਨੂੰ ਗਲਤ ਪਾਲਿਸੀਜ਼ ਅਡਾਪਟ ਕਰਨ ਤੋਂ ਰੋਕਦੇ ਆ। ਸੋ ਇਸ ਕਰਕੇ ਭਾਰਤੀ ਸ਼ਾਸਨ ਵਿਵਸਥਾ ਜਿਹੜੀ ਆ, ਕਿਉਂਕਿ ਲੋਕਤੰਤਰ ਆ, ਇਸ ਕਰਕੇ ਸਰਕਾਰ ਦੀਆਂ ਗਲਤ ਨੀਤੀਆਂ ਉੱਪਰ ਇੱਕ ਤਰੀਕੇ ਦਾ ਚੈੱਕ ਰੱਖਣ ਵਾਸਤੇ ਜਿਹੜੀ ਵਿਰੋਧੀ ਪਾਰਟੀਆਂ ਨੇ ਉਹ ਕੰਮ ਕਰਦੀਆਂ ਨੇ, ਤੇ ਇਸ ਤਰੀਕੇ ਨਾਲ ਵਿਰੋਧੀ ਦਲ ਜਿਹੜੇ ਸਰਕਾਰ ਨੂੰ ਤਾਨਾਸ਼ਾਹ ਬਣਨ ਤੋਂ ਰੋਕਦੇ ਨੇ।
ਨੈਕਸਟ ਪੁਆਇੰਟ ਆ ਜਾਂਦਾ ਧਰਮ ਨਿਰਪੱਖ ਰਾਜ। ਸੋ ਭਾਰਤੀ ਸੰਵਿਧਾਨ ਦੀ ਜਿਹੜੀ ਪ੍ਰਸਤਾਵਨਾ ਆ, ਉਹਦੇ ਵਿੱਚ ਵੀ ਇਹ ਪ੍ਰਿੰਸੀਪਲ ਜਿਹੜਾ ਆ ਸ਼ਾਮਲ ਕੀਤਾ ਗਿਆ, ਧਰਮ ਨਿਰਪੱਖ ਰਾਜ। ਸੋ ਭਾਰਤੀ ਸੰਵਿਧਾਨ ਦੇ ਵਿੱਚ ਸੈਕੂਲਰ ਵਰਡ ਜਿਹੜਾ ਆ, ਉਹ 42ਵੀਂ ਸੋਧ ਜਿਹੜੀ ਕੀਤੀ ਗਈ ਸੀ 1976 ਦੇ ਵਿੱਚ, ਉਹਦੇ ਰਾਹੀਂ ਸੈਕੂਲਰ ਵਰਡ ਜਿਹੜਾ ਆ ਉਹ ਸਾਡੇ ਸੰਵਿਧਾਨ ਦੇ ਵਿੱਚ ਸ਼ਾਮਲ ਕੀਤਾ ਗਿਆ ਆ। ਯਾਨੀ ਕਿ ਭਾਰਤ ਜਿਹੜਾ ਆ ਉਹ ਧਰਮ ਨਿਰਪੱਖ ਆ, ਭਾਰਤੀ ਰਾਜ ਧਰਮ ਨਿਰਪੱਖ ਆ, ਰਾਜ ਦਾ ਕੋਈ ਆਪਣਾ ਧਰਮ ਨਹੀਂ ਹੈ। ਅਸੀਂ ਭਾਰਤ ਨੂੰ ਕਿਸੇ ਖਾਸ ਧਰਮ ਨਾਲ ਨਹੀਂ ਜੋੜ ਸਕਦੇ, ਰਾਜ ਦਾ ਆਪਣਾ ਕੋਈ ਧਰਮ ਨਹੀਂ ਹੈ ਤੇ ਰਾਜ ਦੀ ਨਿਗਾਹ ਵਿੱਚ ਸਾਰੇ ਧਰਮ ਬਰਾਬਰ ਆ। ਧਰਮ ਵਿਅਕਤੀ ਦਾ ਨਿੱਜੀ ਮਾਮਲਾ ਆ, ਉਹ ਜਿਹੜੇ ਮਰਜ਼ੀ ਧਰਮ ਵਿੱਚ ਵਿਸ਼ਵਾਸ ਰੱਖੇ, ਸੋ ਉਹਦਾ ਪ੍ਰਾਈਵੇਟ ਮੈਟਰ ਆ। ਸੋ ਸਧਾਰਨ ਹਾਲਤਾਂ ਵਿੱਚ ਰਾਜ ਕਿਸੇ ਵਿਅਕਤੀ ਦੇ ਧਾਰਮਿਕ ਮਾਮਲਿਆਂ ਵਿੱਚ ਦਖਲਅੰਦਾਜ਼ੀ ਨਹੀਂ ਕਰ ਸਕਦਾ। ਇਸ ਵਾਸਤੇ ਸਾਡੇ ਜਿਹੜੇ ਮੌਲਿਕ ਅਧਿਕਾਰ ਨੇ, ਉਹਨਾਂ ਵਿੱਚ ਵੀ ਇੱਕ ਮੌਲਿਕ ਅਧਿਕਾਰ ਆ ਧਾਰਮਿਕ ਸੁਤੰਤਰਤਾ ਦਾ ਅਧਿਕਾਰ, ਜਿਹੜਾ ਕਿ ਸੰਵਿਧਾਨ ਦੇ ਅਨੁਛੇਦ 25 ਤੋਂ ਲੈ ਕੇ 28 ਤੱਕ ਦਰਜ ਹੈ। ਧਾਰਾ 25 ਤੋਂ ਲੈ ਕੇ 28 ਤੱਕ ਸਾਡੇ ਧਾਰਮਿਕ ਸੁਤੰਤਰਤਾ ਦਾ ਜਿਹੜਾ ਅਧਿਕਾਰ ਆ, ਉਸ ਸੰਬੰਧੀ ਵਿਵਸਥਾਵਾਂ ਕੀਤੀਆਂ ਗਈਆਂ ਨੇ ਕਿ ਹਰ ਇੱਕ ਵਿਅਕਤੀ ਨੂੰ ਕਿਸੇ ਵੀ ਧਰਮ ਵਿੱਚ ਵਿਸ਼ਵਾਸ ਰੱਖਣ ਦਾ ਹੱਕ ਆ ਤੇ ਉਹ ਆਪਣੇ ਧਾਰਮਿਕ ਮਾਮਲਿਆਂ ਦਾ ਆਪ ਪ੍ਰਬੰਧ ਕਰ ਸਕਦਾ ਆ ਤੇ ਕੋਈ ਵੀ ਵਿਅਕਤੀ ਕਿਸੇ ਵੀ ਧਰਮ ਦੀ ਪੂਜਾ ਅਰਚਨਾ ਕਰ ਸਕਦਾ ਆ ਤੇ ਕਿਸੇ ਵੀ ਵਿਅਕਤੀ ਤੋਂ ਧਰਮ ਦੇ ਨਾਂ ਤੇ ਟੈਕਸ ਦੇਣ ਵਾਸਤੇ ਉਹਨੂੰ ਮਜਬੂਰ ਨਹੀਂ ਕੀਤਾ ਜਾ ਸਕਦਾ। ਸੋ ਇਸ ਤਰ੍ਹਾਂ ਦੀਆਂ ਵਿਵਸਥਾਵਾਂ ਜਿਹੜੀਆਂ ਨੇ ਅਨੁਛੇਦ 25 ਤੋਂ ਲੈ ਕੇ 28 ਤੱਕ ਸਾਡੇ ਧਾਰਮਿਕ ਸੁਤੰਤਰਤਾ ਦਾ ਜਿਹੜਾ ਮੌਲਿਕ ਅਧਿਕਾਰ ਆ, ਉਹਦੇ ਵਿੱਚ ਕੀਤੀਆਂ ਗਈਆਂ ਨੇ। ਨੈਕਸਟ ਪੁਆਇੰਟ ਆ ਜਾਂਦਾ ਬਹੁਲਵਾਦੀ ਸਮਾਜ। ਯਾਨੀ ਕਿ ਭਾਰਤੀ ਸੰਵਿਧਾਨ ਜਿਹੜਾ ਆ ਉਹ ਬਹੁਲਵਾਦੀ ਸਮਾਜ ਦੀ ਗੱਲ ਕਰਦਾ ਆ। ਬਹੁਲਵਾਦੀ ਸਮਾਜ ਦਾ ਮਤਲਬ ਆ ਜਿੱਥੇ ਵੱਖ-ਵੱਖ ਧਰਮਾਂ, ਜਾਤਾਂ, ਨਸਲਾਂ ਦੇ ਲੋਕ ਰਹਿੰਦੇ ਨੇ, ਵੱਖੋ ਵੱਖਰੀਆਂ ਭਾਸ਼ਾਵਾਂ ਬੋਲਦੇ ਨੇ। ਹੁਣ ਆਪਾਂ ਦੇਖਦੇ ਹਾਂ ਹਰ ਰਾਜ ਦੀ ਇੱਕ ਵੱਖਰੀ ਭਾਸ਼ਾ ਆ ਜਿਹੜੀ ਕਿ ਉੱਥੋਂ ਦੀ ਮਾਤ ਭਾਸ਼ਾ ਆ। ਇਹਦੇ ਨਾਲ ਨਾਲ ਇੱਕ ਕਾਮਨ ਭਾਸ਼ਾ ਜਿਹੜੀ ਆ ਹਿੰਦੀ ਆ, ਉਹ ਵੀ ਚੱਲਦੀ ਆ ਤੇ ਇੰਗਲਿਸ਼ ਜਿਹੜੀ ਇੰਟਰਨੈਸ਼ਨਲ ਲੈਂਗੁਏਜ ਉਹ ਵੀ ਚੱਲਦੀ ਆ। ਸੋ ਇਸ ਕਰਕੇ ਮੋਸਟਲੀ ਇੰਡੀਅਨਸ ਨੂੰ ਜਿਹੜਾ ਆ ਤਿੰਨ ਲੈਂਗੁਏਜਸ ਆਉਂਦੀਆਂ ਹੀ ਹੁੰਦੀਆਂ ਨੇ, ਇੱਕ ਆਪਣੀ ਸਟੇਟ ਦੀ ਭਾਸ਼ਾ, ਇੱਕ ਹਿੰਦੀ ਤੇ ਇੱਕ ਇੰਗਲਿਸ਼। ਸੋ ਇਸ ਕਰਕੇ ਭਾਰਤੀ ਸੰਵਿਧਾਨ ਜਿਹੜਾ ਆ ਉਹ ਬਹੁਲਵਾਦੀ ਸਮਾਜ ਦੀ ਵਿਵਸਥਾ ਕਰਦਾ ਆ। ਵਿਵਸਥਾ ਦਾ ਮਤਲਬ ਆ ਕਿ ਇੱਥੇ ਵੱਖ-ਵੱਖ ਧਰਮਾਂ, ਜਾਤਾਂ, ਨਸਲਾਂ ਦੇ ਲੋਕ ਰਹਿੰਦੇ ਆ ਤੇ ਉਹਨਾਂ ਨੂੰ ਆਪੋ ਆਪਣੀ ਭਾਸ਼ਾ, ਲਿਪੀ, ਸੱਭਿਆਚਾਰ ਨੂੰ ਸੁਰੱਖਿਅਤ ਰੱਖਣ ਦਾ ਹੱਕ ਆ। ਇਸ ਸੰਬੰਧ ਵਿੱਚ ਸਾਡੇ ਸੰਵਿਧਾਨ ਦੇ ਵਿੱਚ ਧਾਰਾ 29 ਤੇ 30 ਜਿਹੜਾ ਆ, ਅਨੁਛੇਦ 29 ਤੇ 30 ਜਿਹੜਾ ਆ, ਉਹ ਸੱਭਿਆਚਾਰਕ ਅਤੇ ਵਿੱਦਿਅਕ ਅਧਿਕਾਰਾਂ ਦੀ ਗੱਲ ਕਰਦਾ ਆ। ਉਹ ਅਧਿਕਾਰ ਜਿਹੜੇ ਮਾਈਨੋਰਿਟੀਜ਼ ਦੇ ਨੇ, ਯਾਨੀ ਕਿ ਕੋਈ ਵੀ ਘੱਟ ਗਿਣਤੀ ਦੇ ਲੋਕ ਜਿਹੜੇ ਆ, ਚਾਹੇ ਧਰਮ ਦੇ ਆਧਾਰ ਤੇ ਹੋਣ ਚਾਹੇ ਜਾਤ ਦੇ ਆਧਾਰ ਤੇ, ਉਹਨਾਂ ਨੂੰ ਆਪਣੀ ਭਾਸ਼ਾ, ਲਿਪੀ, ਸੱਭਿਆਚਾਰ ਨੂੰ ਸੁਰੱਖਿਅਤ ਰੱਖਣ ਦਾ ਹੱਕ ਆ। ਤੇ ਉਹ ਘੱਟ ਗਿਣਤੀ ਦੇ ਲੋਕ ਜਿਹੜੇ ਆ ਉਹ ਆਪਣੀ ਮਨਪਸੰਦ ਦੀਆਂ ਵਿੱਦਿਅਕ ਸੰਸਥਾਵਾਂ ਵੀ ਸਥਾਪਿਤ ਕਰ ਸਕਦੇ ਆ, ਉਹਨਾਂ ਦਾ ਪ੍ਰਬੰਧ ਕਰ ਸਕਦੇ ਆ। ਸੋ ਇਸ ਕਰਕੇ ਭਾਰਤ ਦੇ ਸੰਵਿਧਾਨ ਦੀ ਧਾਰਾ 29 ਅਤੇ 30 ਜਿਹੜੀ ਹੈ ਉਹ ਸੱਭਿਆਚਾਰਕ ਅਤੇ ਵਿੱਦਿਅਕ ਅਧਿਕਾਰਾਂ ਦੀ ਗੱਲ ਕਰਦੀ ਹੈ ਜਿਹੜੇ ਕਿ ਘੱਟ ਗਿਣਤੀਆਂ ਦੇ ਹੈਗੇ ਨੇ।
ਨੈਕਸਟ ਆ ਜਾਂਦਾ ਅਨੁਸੂਚਿਤ ਜਾਤੀਆਂ, ਅਨੁਸੂਚਿਤ ਜਨਜਾਤੀਆਂ, ਪਛੜੀਆਂ ਜਾਤੀਆਂ ਅਤੇ ਘੱਟ ਗਿਣਤੀਆਂ ਦੇ ਹਿੱਤਾਂ ਦੀ ਰਾਖੀ ਲਈ ਵਿਸ਼ੇਸ਼ ਵਿਵਸਥਾਵਾਂ। ਸੋ ਯਾਨੀ ਕਿ ਭਾਰਤ ਦਾ ਸੰਵਿਧਾਨ ਜਿਹੜਾ ਆ, ਉਹ scheduled caste, scheduled tribes, backward caste ਅਤੇ ਜਿਹੜੀਆਂ ਮਾਈਨੋਰਿਟੀਜ਼ ਨੇ, ਉਹਨਾਂ ਵਾਸਤੇ ਵੀ ਵਿਵਸਥਾਵਾਂ ਸਾਡੇ ਸੰਵਿਧਾਨ ਦੇ ਵਿੱਚ ਕੀਤੀਆਂ ਗਈਆਂ ਆ। ਹੁਣ ਅਸੀਂ ਦੇਖਦੇ ਹਾਂ ਜਿੱਦਾਂ ਲੋਕ ਸਭਾ ਦੇ ਵਿੱਚ, ਰਾਜ ਵਿਧਾਨ ਸਭਾ ਦੇ ਵਿੱਚ ਤੇ ਜਿਹੜੀਆਂ ਸਥਾਨਕ ਸਰਕਾਰਾਂ ਨੇ, ਸਵੈ ਸ਼ਾਸਨੀ ਸੰਸਥਾਵਾਂ ਨੇ, ਉਹਨਾਂ ਵਿੱਚ ਸ਼ਡਿਊਲਡ ਕਾਸਟ ਵਾਸਤੇ ਜਿਹੜੀਆਂ ਸੀਟਾਂ ਨੇ ਰਾਖਵੀਆਂ ਰੱਖੀਆਂ ਜਾਂਦੀਆਂ। ਤੇ ਇਹ ਵਿਵਸਥਾਵਾਂ ਜਿਹੜੀਆਂ ਨੇ, ਉਹ ਇਸ ਵਾਸਤੇ ਕੀਤੀਆਂ ਗਈਆਂ ਤਾਂ ਕਿ ਉਹ ਜਿਹੜੇ ਆ ਉਹਨਾਂ ਨੂੰ ਉਹਨਾਂ ਦਾ ਜਿਹੜਾ ਸਮਾਜਿਕ ਦਰਜਾ ਆ, ਉਹ ਦੂਜੇ ਲੋਕਾਂ ਦੇ ਬਰਾਬਰ ਕੀਤਾ ਜਾ ਸਕੇ। ਸੋ ਸਾਡੇ ਸੰਵਿਧਾਨ ਦੇ ਵਿੱਚ ਆਰੰਭ ਦੇ ਵਿੱਚ 10 ਸਾਲ ਵਾਸਤੇ ਰਿਜ਼ਰਵੇਸ਼ਨ ਦੀ ਵਿਵਸਥਾ ਕੀਤੀ ਗਈ ਸੀ, ਫਿਰ 10-10 ਸਾਲ ਕਰਕੇ ਇਹਨਾਂ ਨੂੰ ਐਕਸਟੈਂਡ ਕੀਤਾ ਗਿਆ ਤੇ ਹੁਣ ਤੱਕ ਇਹ ਰਿਜ਼ਰਵੇਸ਼ਨ ਦੀ ਵਿਵਸਥਾ ਜਿਹੜੀ ਚੱਲ ਰਹੀ ਹੈ। ਤੇ ਸੋ ਸਾਡਾ ਸੰਵਿਧਾਨ ਜਿਹੜਾ ਆ, ਉਹ ਅਨੁਸੂਚਿਤ ਜਾਤੀਆਂ, ਜਨਜਾਤੀਆਂ, ਪਛੜੀਆਂ ਸ਼੍ਰੇਣੀਆਂ ਅਤੇ ਘੱਟ ਗਿਣਤੀਆਂ ਦੇ ਅਧਿਕਾਰਾਂ ਦੀ ਗੱਲ ਕਰਦਾ ਆ। ਇਸ ਤੋਂ ਬਾਅਦ ਆ ਜਾਂਦਾ ਆ ਹੇਠਲੇ ਪੱਧਰ ਤੇ ਲੋਕਤੰਤਰ। ਸੋ ਸਾਡਾ ਸੰਵਿਧਾਨ ਜਿਹੜਾ ਆ, ਉਹ ਸਥਾਨਕ ਪੱਧਰ ਤੇ ਲੋਕਤੰਤਰ ਦੀ ਗੱਲ ਕਰਦਾ ਆ। ਸੋ ਸਾਡੇ ਸੰਵਿਧਾਨ ਦੇ ਵਿੱਚ ਜਿਹੜਾ 73rd ਤੇ 74th amendment ਕੀਤੀ ਗਈ ਹੈ, ਸੋਧ ਕੀਤੀ ਗਈ ਹੈ 1993 ਦੇ ਵਿੱਚ, 1994 ਦੇ ਵਿੱਚ, ਉਹ ਜਿਹੜਾ ਆ ਸਥਾਨਕ ਸਰਕਾਰਾਂ ਨੂੰ ਸੰਵਿਧਾਨਕ ਦਰਜਾ ਪ੍ਰਦਾਨ ਕਰਨ ਵਾਸਤੇ ਕਿ ਜਿਹੜੀਆਂ ਸਥਾਨਕ ਪੱਧਰ ਤੇ ਇਲੈਕਸ਼ਨ ਹੋਏਗੀ, ਹਰ 5 ਸਾਲ ਬਾਅਦ ਹੋਏਗੀ, ਹਰ ਪਿੰਡ ਦੀ ਇੱਕ ਪੰਚਾਇਤ ਹੋਏਗੀ, ਹਰ ਪੰਚਾਇਤ ਦੀ ਇਲੈਕਸ਼ਨ 5 ਸਾਲ ਬਾਅਦ ਹੋਏਗੀ। ਸੋ ਸਾਡੇ ਸੰਵਿਧਾਨ ਦੇ ਵਿੱਚ ਜਿਹੜੀਆਂ ਸਥਾਨਕ ਸਰਕਾਰਾਂ ਨੇ ਜਾਂ ਸਥਾਨਕ ਸਵੈ ਸ਼ਾਸਨੀ ਸੰਸਥਾਵਾਂ ਨੇ, ਉਹਨਾਂ ਨੂੰ ਸੰਵਿਧਾਨਕ ਦਰਜਾ ਪ੍ਰਦਾਨ ਕੀਤਾ ਗਿਆ ਆ। ਤੇ ਇਸ ਸੰਬੰਧੀ ਸਾਡੇ ਸੰਵਿਧਾਨ ਦਾ ਭਾਗ 9 ਅਤੇ 9A ਅਤੇ ਜਿਹੜਾ ਕਿ 11ਵੀਂ ਅਤੇ 12ਵੀਂ ਅਨੁਸੂਚੀ ਵਿੱਚ ਇਸ ਸੰਬੰਧੀ ਵਿਵਸਥਾਵਾਂ ਕੀਤੀਆਂ ਗਈਆਂ ਨੇ ਕਿ ਹਰ ਪਿੰਡ ਦੀ ਇੱਕ ਪੰਚਾਇਤ ਹੋਏਗੀ ਅਤੇ ਹਰ 5 ਸਾਲ ਬਾਅਦ ਉਹਦੀ ਇਲੈਕਸ਼ਨ ਹੋਏਗੀ। ਇਹ ਸਾਡੇ ਸੰਵਿਧਾਨ ਦੇ ਵਿੱਚ ਮੈਂਸ਼ਨ ਕਰ ਦਿੱਤਾ ਗਿਆ ਸੋਧ ਕਰਕੇ। 73ਵੀਂ ਸੋਧ ਜਿਹੜੀ ਹੈ, ਉਹ ਪੰਚਾਇਤਾਂ ਨਾਲ ਰਿਲੇਟਡ ਆ। 74ਵੀਂ ਸੋਧ ਜਿਹੜੀ ਹੈ, ਉਹ ਜਿਹੜੀ ਸ਼ਹਿਰੀ ਸੰਸਥਾਵਾਂ ਨੇ, ਨਗਰਪਾਲਿਕਾ, ਨਗਰ ਨਿਗਮ, ਉਹਨਾਂ ਨਾਲ ਸੰਬੰਧਿਤ ਆ। ਸੋ ਪੇਂਡੂ ਖੇਤਰ ਦੇ ਵਿੱਚ ਜਿਹੜਾ ਆ 3 ਟੀਅਰ ਪੰਚਾਇਤੀ ਰਾਜ ਸ਼ਾਸਨ ਦੀ ਵਿਵਸਥਾ ਕੀਤੀ ਗਈ ਹੈ। 3 ਟੀਅਰ ਮਤਲਬ ਕਿ ਸਭ ਤੋਂ ਹੇਠਲੇ ਪੱਧਰ ਤੇ ਗ੍ਰਾਮ ਪੰਚਾਇਤ ਆ, ਉਹ ਤੋਂ ਉੱਪਰ ਬਲਾਕ ਸੰਮਤੀ, ਉਹ ਤੋਂ ਉੱਪਰ ਜ਼ਿਲ੍ਹਾ ਪ੍ਰੀਸ਼ਦ। ਸੋ 73ਵੀਂ ਸੋਧ ਦੇ ਜ਼ਰੀਏ ਤਿੰਨ ਪੱਧਰੀ ਪੰਚਾਇਤੀ ਰਾਜ ਪ੍ਰਣਾਲੀ ਦੀ ਵਿਵਸਥਾ ਜਿਹੜੀ ਆ ਪੇਂਡੂ ਖੇਤਰ ਵਿੱਚ ਕੀਤੀ ਗਈ ਹੈ। ਤੇ 74ਵੀਂ ਸੋਧ ਜਿਹੜੀ ਹੈ, ਉਹ ਸ਼ਹਿਰੀ ਖੇਤਰ ਦੇ ਵਿੱਚ ਜਿਹੜੀਆਂ ਸਥਾਨਕ ਸੰਸਥਾਵਾਂ ਨੇ, ਉਹਨਾਂ ਦੇ ਗਠਨ ਦੀ ਗੱਲ ਕਰਦੀ ਹੈ, ਉਹਨਾਂ ਦੀ ਆਮ ਚੋਣਾਂ ਦੀ ਗੱਲ ਕਰਦੀ ਹੈ ਕਿ ਹਰ 5 ਸਾਲਾਂ ਬਾਅਦ ਜਿਹੜਾ ਆ ਦੁਬਾਰਾ ਚੋਣਾਂ ਜਿਹੜੀਆਂ ਨੇ, ਉਹ ਸ਼ਹਿਰੀ ਖੇਤਰ ਵਾਸਤੇ ਨਗਰ ਨਿਗਮ ਦੀਆਂ ਜਿੱਦਾਂ ਚੋਣਾਂ ਜਿਹੜੀਆਂ ਨੇ, ਉਹ ਕਰਵਾਈਆਂ ਜਾਂਦੀਆਂ ਨੇ।
ਨੈਕਸਟ ਪੁਆਇੰਟ ਆ ਜਾਂਦਾ ਸੱਤਾ ਪ੍ਰਾਪਤੀ ਲਈ ਖੁੱਲ੍ਹਾ ਮੁਕਾਬਲਾ। ਸੋ ਭਾਰਤੀ ਸੰਵਿਧਾਨ ਦੀ ਇੱਕ ਬੜੀ ਮਹੱਤਵਪੂਰਨ ਵਿਸ਼ੇਸ਼ਤਾ ਆ ਕਿ ਓਪਨ ਕੰਪੀਟੀਸ਼ਨ ਆ। ਕੋਈ ਵੀ ਵਿਅਕਤੀ ਇਲੈਕਸ਼ਨ ਲੜ ਸਕਦਾ ਆ, ਕੋਈ ਵੀ ਵਿਅਕਤੀ ਇਲੈਕਸ਼ਨ ਕੰਟੈਸਟ ਕਰ ਸਕਦਾ ਆ। ਸੱਤਾ ਪ੍ਰਾਪਤੀ ਵਾਸਤੇ ਓਪਨ ਕੰਪੀਟੀਸ਼ਨ ਆ। ਹੁਣ ਆਪਾਂ ਦੇਖਦੇ ਹਾਂ, ਜਦੋਂ ਵੀ ਆਮ ਚੋਣਾਂ ਹੁੰਦੀਆਂ ਨੇ ਤੇ ਉਹਦੇ ਵਿੱਚ ਬਹੁਤ ਸਾਰੇ ਕੈਂਡੀਡੇਟਸ ਜਿਹੜੇ ਆ ਉਹ ਇੰਡੀਪੈਂਡੈਂਟ ਇਲੈਕਸ਼ਨ ਕੰਟੈਸਟ ਕਰ ਰਹੇ ਹੁੰਦੇ ਆ। ਕੁਝ ਨੁਮਾਇੰਦੇ ਵੱਖੋ ਵੱਖਰੀਆਂ ਪਾਰਟੀਆਂ ਨਾਲ ਸੰਬੰਧਿਤ ਹੁੰਦੇ ਨੇ ਤੇ ਬਹੁਤ ਸਾਰੇ ਕੈਂਡੀਡੇਟ ਜਿਹੜੇ ਆ ਉਹ ਇੰਡੀਪੈਂਡੈਂਟ ਖੜ੍ਹੇ ਹੁੰਦੇ ਆ, ਯਾਨੀ ਕਿ ਕੋਈ ਵੀ ਵਿਅਕਤੀ ਇਲੈਕਸ਼ਨ ਕੰਟੈਸਟ ਕਰ ਸਕਦਾ ਆ ਜਿਹੜਾ ਕਿ ਜ਼ਰੂਰੀ ਜਿਹੜੀਆਂ ਯੋਗਤਾਵਾਂ ਨੇ, ਉਮਰ ਸੰਬੰਧੀ ਯੋਗਤਾ ਜਾਂ ਦੂਸਰੀਆਂ ਜਿਹੜੀਆਂ ਯੋਗਤਾਵਾਂ ਨੇ, ਪੂਰੀਆਂ ਕਰਦਾ ਆ, ਉਹ ਇਲੈਕਸ਼ਨ ਕੰਟੈਸਟ ਕਰ ਸਕਦਾ ਆ। ਕਿ ਜਿਵੇਂ ਉਹ ਭਾਰਤ ਦਾ ਨਾਗਰਿਕ ਹੋਵੇ, ਉਹਦੀ ਉਮਰ ਸੰਬੰਧੀ ਜਿਹੜੀ ਸੀਮਾ ਹੈਗੀ ਆ ਤੇ ਜਾਂ ਫਿਰ ਕਿ ਕਿਸੇ ਸਰਕਾਰੀ ਅਹੁਦੇ ਤੇ ਨਾ ਲੱਗਾ ਹੋਵੇ। ਸੋ ਇਦਾਂ ਦੀਆਂ ਕੰਡੀਸ਼ਨਸ ਨੇ ਜਿਹੜਾ ਉਹ ਫੁੱਲਫਿਲ ਕਰਦਾ ਆ, ਉਹ ਕੋਈ ਵੀ ਵਿਅਕਤੀ ਜਿਹੜਾ ਆ ਉਹ ਇਲੈਕਸ਼ਨ ਕੰਟੈਸਟ ਕਰ ਸਕਦਾ ਆ। ਤੇ ਹੁਣ ਤੱਕ ਜਿਹੜਾ ਆ ਉਹ 18 ਆਮ ਚੋਣਾਂ ਜਿਹੜੀਆਂ ਨੇ ਹੋ ਚੁੱਕੀਆਂ ਨੇ। 18ਵੀਂ ਲੋਕ ਸਭਾ ਚੋਣ ਜਿਹੜੀ ਆ 2024 ਦੇ ਵਿੱਚ ਕੰਟੈਸਟ ਹੋਈ ਆ ਤੇ ਜਿਸ ਤੋਂ ਬਾਅਦ ਜਿਹੜਾ ਆ ਕੇਂਦਰ ਦੇ ਵਿੱਚ ਐਨਡੀਏ ਦੀ ਗਵਰਨਮੈਂਟ ਬਣੀ ਆ। ਸੋ ਇਸ ਤਰ੍ਹਾਂ ਸੱਤਾ ਪ੍ਰਾਪਤੀ ਵਾਸਤੇ ਓਪਨ ਕੰਪੀਟੀਸ਼ਨ ਹੈ, ਕੋਈ ਵੀ ਵਿਅਕਤੀ ਇਲੈਕਸ਼ਨ ਕੰਟੈਸਟ ਕਰ ਸਕਦਾ ਹੈ, ਕਿਉਂਕਿ ਲੋਕਤੰਤਰ ਆ ਤੇ ਇਸ ਕਰਕੇ ਹਰ ਇੱਕ ਵਿਅਕਤੀ ਨੂੰ ਚੋਣ ਲੜਨ ਦਾ ਹੱਕ ਹੈ। ਲਾਸਟ ਪੁਆਇੰਟ ਆ ਜਾਂਦਾ ਬਹੁ ਦਲ ਪ੍ਰਣਾਲੀ, ਯਾਨੀ ਕਿ ਇੰਡੀਆ ਦੇ ਵਿੱਚ ਮਲਟੀ ਪਾਰਟੀ ਸਿਸਟਮ ਦੀ ਵਿਵਸਥਾ ਕੀਤੀ ਗਈ ਹੈ। ਸੋ ਤਿੰਨ ਤਰ੍ਹਾਂ ਦਾ ਪਾਰਟੀ ਸਿਸਟਮ ਮੇਨਲੀ ਹੁੰਦਾ ਆ: single party system, bi party system and multi party. Single party ਮਤਲਬ ਇੱਕ ਦਲ ਪ੍ਰਣਾਲੀ, ਬਾਈ ਪਾਰਟੀ ਮਤਲਬ ਦੋ ਦਲ ਪ੍ਰਣਾਲੀ ਤੇ ਇੰਡੀਆ ਵਿੱਚ ਬਹੁ ਦਲ ਪ੍ਰਣਾਲੀ ਦੀ ਵਿਵਸਥਾ ਕੀਤੀ ਗਈ ਹੈ। ਹੁਣ ਆਪਾਂ ਦੇਖਦੇ ਹਾਂ 2024 ਦੇ ਵਿੱਚ, ਸਾਲ 2024 ਦੇ ਵਿੱਚ ਆਪਾਂ ਜੇਕਰ ਗੱਲ ਕਰੀਏ ਤਾਂ ਇੰਡੀਆ ਦੇ ਵਿੱਚ 6 ਨੈਸ਼ਨਲ ਪੋਲੀਟੀਕਲ ਪਾਰਟੀਆਂ ਨੇ ਤੇ 57 ਜਿਹੜੀਆਂ ਨੇ ਉਹ ਸਟੇਟ ਪਾਰਟੀਆਂ ਆ, ਰਾਜ ਰਾਜਨੀਤਿਕ ਦਲ ਨੇ, ਤੇ ਇਸ ਤੋਂ ਇਲਾਵਾ 2764 ਜਿਹੜੇ ਆ ਗੈਰ ਮਾਨਤਾ ਪ੍ਰਾਪਤ ਰਾਜਨੀਤਿਕ ਦਲ ਆ। ਹੁਣ ਜੇਕਰ ਅਸੀਂ ਗੱਲ ਕਰੀਏ ਵੀ ਨੈਸ਼ਨਲ ਪਾਰਟੀਆਂ, ਇਹਨਾਂ ਦੀ ਗਿਣਤੀ ਵੱਧਦੀ ਘਟਦੀ ਰਹਿੰਦੀ ਹੈ। ਸੋ ਐਟ ਪ੍ਰੈਜ਼ੈਂਟ 6 ਨੈਸ਼ਨਲ ਪੋਲੀਟੀਕਲ ਪਾਰਟੀਆਂ ਹੈਗੀਆਂ ਨੇ, ਜਿਹਦੇ ਵਿੱਚ ਬੀਜੇਪੀ ਆ, ਇੰਡੀਅਨ ਨੈਸ਼ਨਲ ਕਾਂਗਰਸ ਆ, ਬਹੁਜਨ ਸਮਾਜ ਪਾਰਟੀ ਆ, ਆਮ ਆਦਮੀ ਪਾਰਟੀ ਆ, ਨੈਸ਼ਨਲ ਪੀਪਲਜ਼ ਪਾਰਟੀ ਅਤੇ ਸੀਪੀਆਈਐਮ, ਯਾਨੀ ਕਿ Communist Party of India Marxist. ਸੋ ਇਹ ਜਿਹੜੀਆਂ ਨੇ 6 ਨੈਸ਼ਨਲ ਪਾਰਟੀਆਂ ਆ। ਇਹ ਤੋਂ ਇਲਾਵਾ ਹਰ ਰਾਜ ਦੇ ਵਿੱਚ ਆਪਾਂ ਦੇਖਦੇ ਹਾਂ ਸਟੇਟ ਲੈਵਲ ਦੀਆਂ ਪਾਰਟੀਆਂ ਆ, ਜਿਹਦੇ ਵਿੱਚ ਜਿੱਦਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਅਕਾਲੀ ਦਲ ਆ, ਆਂਧਰਾ ਪ੍ਰਦੇਸ਼ 'ਚ ਤੇਲਗੂ ਦੇਸ਼ਮ ਆ, ਤਾਮਿਲਨਾਡੂ ਵਿੱਚ ਡੀਐਮਕੇ ਆ, ਜੰਮੂ ਕਸ਼ਮੀਰ 'ਚ ਨੈਸ਼ਨਲ ਕਾਨਫਰੰਸ ਆ। ਸੋ ਇਦਾਂ ਵੱਖੋ ਵੱਖਰੇ ਰਾਜਾਂ ਦੇ ਵਿੱਚ ਸਟੇਟ ਲੈਵਲ ਦੀਆਂ ਪਾਰਟੀਆਂ ਨੇ, ਜਿਨ੍ਹਾਂ ਦੀ ਗਿਣਤੀ ਜਿਹੜੀ ਆ 57 ਆ, ਤੇ ਇਹ ਤੋਂ ਇਲਾਵਾ 2764 ਜਿਹੜੇ ਗੈਰ ਮਾਨਤਾ ਪ੍ਰਾਪਤ ਰਾਜਨੀਤਿਕ ਦਲ ਆ। ਸੋ ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਇੰਡੀਆ ਦੇ ਵਿੱਚ ਜਿਹੜਾ ਮਲਟੀ ਪਾਰਟੀ ਸਿਸਟਮ ਐਸਟੈਬਲਿਸ਼ ਕੀਤਾ ਗਿਆ ਹੈ। ਸੋ ਇਹ ਸੀਗੀਆਂ ਭਾਰਤੀ ਸ਼ਾਸਨ ਵਿਵਸਥਾ ਦੀਆਂ ਲੋਕਤੰਤਰੀ ਵਿਸ਼ੇਸ਼ਤਾਵਾਂ ਜਾਂ ਭਾਰਤੀ ਸੰਵਿਧਾਨ ਦੀਆਂ ਲੋਕਤੰਤਰੀ ਵਿਸ਼ੇਸ਼ਤਾਵਾਂ। ਨੈਕਸਟ ਲੈਕਚਰ ਦੇ ਵਿੱਚ ਅਸੀਂ ਨਵੇਂ ਟੌਪਿਕ ਬਾਰੇ ਗੱਲਬਾਤ ਕਰਾਂਗੇ। Thank you so much.